ਹਾਂ ਕਾਕੇ, ਕੀ ਨਾਮ ਆ ਤੇਰਾ ਤੇ ਕਿਹੜਾ ਪਿੰਡ ਆ ਤੇਰਾ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਸਾਰਿਆਂ ਨੂੰ ਮਾਲਵਾ ਪੰਜਾਬ ਟੀਵੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿੰਨੇ ਭਰਾਵਾਂ ਵੱਲੋਂ ਵੀਡੀਓ ਮੇਰੀ ਬਣਾਉਣ ਲਈ ਮਿਹਨਤ ਕੀਤੀ ਗਈ। ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੇਜ ਵਾਲਿਆਂ ਦਾ, ਜਿੰਨੇ ਵੀ ਸਾਡੇ ਇੱਥੇ ਪੇਜ ਦੇ ਵਾਲੇ ਪੁੱਜੇ ਨੇ, ਜਿੰਨੇ ਵੀ ਪੇਜਾਂ ਵਾਲੇ ਪੁੱਜੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੇਰਾ ਨਾਮ ਗੁਰਲਾਬ ਸਿੰਘ, ਪਿੰਡ ਭੀਟੀਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ ਤੋਂ ਬਿਲੋਂਗ ਕਰਦਾ ਜੀ ਮੈਂ। ਤੇ ਇੱਕ ਸ਼ਾਇਰੀ ਸੁਣਾਉਣ ਲੱਗਿਆ ਜੀ ਤੁਹਾਨੂੰ, ਬੇਬੇ ਬਾਪੂ ਲਈ ਲਿਖੀ ਹੋਈ ਆ। ਕਹਿੰਦਾ ਰੀਠੇ ਕਦੇ ਮਿੱਠੇ ਨਹੀਂ ਹੁੰਦੇ, ਕਹਿੰਦਾ ਰੀਠੇ ਕਦੇ ਮਿੱਠੇ ਨਹੀਂ ਹੁੰਦੇ, ਤੇ ਭਾਵੇਂ ਉੱਤੇ ਲੱਗੀ ਖੰਡ ਹੋਵੇ, ਤੇ ਮਾਂ ਪਿਓ ਕਦੇ ਸਰ ਜੀ ਬਾਜ਼ਾਰਾਂ ਵਿੱਚੋਂ ਨਹੀਂ ਮਿਲਦੇ, ਭਲਾ ਕੋਲ ਨੋਟਾਂ ਦੀ ਪੰਡ ਹੋਵੇ, ਭਲਾ ਕੋਲ ਨੋਟਾਂ ਦੀ ਪੰਡ ਹੋਵੇ। ਇੱਕ ਤੁਹਾਨੂੰ ਬਹੁਤ ਜਾਣ ਕੇ ਖੁਸ਼ੀ ਹੋਊਗੀ ਕਿ ਤੁਹਾਡੇ ਭੀਟੀ ਵਾਲੇ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦਾ ਬਹੁਤ ਵੱਡਾ ਕ੍ਰਿਕਟ, ਕਬੱਡੀ, ਚਾਹੇ ਵਾਲੀਬਾਲ ਦੀ ਗੱਲ ਕਰ ਲਓ, ਚਾਹੇ ਕਿਸੇ ਵੀ ਗੇਮ ਤੇ ਕਮੈਂਟਰੀ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਸੱਤਰ ਤੇ ਇਕਾਹਠ ਇੱਕ ਸੌ ਇਕੱਤੀ। ਤੇ ਵਿਦਿਆ ਜਾਣਕਾਰੀ ਲਈ ਜੇ ਕੋਈ ਕਿਸੇ ਭਰਾ ਨੇ ਆਪਦੇ ਨੇਮ ਤੇ ਵੀਡੀਓ ਜਾਂ ਆਪਦੀ ਮੇਰੀ ਭੈਣ ਨੇ ਜਾਂ ਮੇਰੇ ਚਾਚੇ ਨੇ ਜਾਂ ਕਿਸੇ ਮੇਰੇ ਤਾਏ ਨੇ ਆਪਦੇ ਨਾਮ ਤੇ ਜਾਂ ਆਪਦੇ ਘਰ ਦੀ ਫੈਮਿਲੀ ਦੇ ਨਾਮ ਤੇ ਕਿਸੇ ਤਰ੍ਹਾਂ ਦੀ ਐਡ ਕਰਵਾਉਣੀ ਹੋਵੇ, ਆਪਾਂ ਫ੍ਰੀ ਦੇ ਵਿੱਚ ਐਡ ਕਰਦੇ ਹਾਂ ਸਰ ਜੀ।
ਅਹ ਕਾਕੇ, ਕਿੰਨਾ ਪੜਿਆ ਤੂੰ ਤੇ ਕਮੈਂਟਰੀ ਦੇ ਨਾਲ ਨਾਲ ਹੋਰ ਕੀ ਸ਼ੌਂਕ ਰੱਖਦਾ ਤੂੰ?
ਸਰ ਜੀ, ਇੱਕ ਗਾਇਕੀ ਦਾ ਸ਼ੌਂਕ ਰੱਖਦਾ ਜੀ ਤੇ ਪਲੱਸ ਵਨ 'ਚ ਸਰ ਜੀ ਮੈਂ ਹੈਗਾ ਜੀ, ਦਸ ਇਦੋਂ ਪਹਿਲਾਂ ਪਾਸ ਕਰ ਚੁੱਕਿਆ ਸਰ ਜੀ ਮੈਂ।
ਤੇ ਮਾਤਾ ਪਿਤਾ ਤੇਰੇ ਹੈਗੇ ਆ?
ਬਾਪੂ ਸਿਰ ਤੇ ਹੈ ਨਹੀਂ, ਦੋ ਹਜ਼ਾਰ ਤੇਰਾਂ ਦਾ ਗੁਜ਼ਰਿਆ ਹੋਇਆ ਜੀ। ਉਹ ਵੀ ਕਿਸੇ ਦੇ ਘੋੜੀਆਂ ਘੋੜੀ ਨੇ ਲੱਤ ਮਾਰੀ ਸਰ ਜੀ ਕਿਸੇ ਦੀ, ਤੇ ਉਹ ਜ਼ਿਮੀਂਦਾਰ ਨੇ ਕੋਈ ਆਪਣਾ ਉਹ ਕੀਤਾ ਨਹੀਂ। ਜੇ ਕੋਈ ਭਰਾ ਮੇਰੀ ਹੈਲਪ ਕਰਨਾ ਚਾਹੁੰਦਾ ਹੋਵੇ ਤਾਂ ਉਹ ਵੀ ਕਰ ਸਕਦਾ।
ਕੀ ਹੋਰ ਕੀ ਕਾਰੋਬਾਰ ਕਰਦਾ ਤੂੰ?
ਸਟੱਡੀ ਸਰ ਜੀ ਕੱਲਾ ਕਮੈਂਟਰੀ ਤੇ ਮੰਨ ਲਓ ਕਿ ਕਮੈਂਟਰੀ ਐਂਡ ਤੇ ਸਟੱਡੀ ਕਰਦਾ ਜੀ। ਮਾਤਾ ਜਸਵੰਤ ਕੌਰ ਪਬਲਿਕ ਸਕੂਲ ਦੇ ਵਿੱਚ ਪੜ੍ਹਦਾ ਜੀ ਮੈਂ।
ਹੋਰ ਤੇਰਾ ਰੋਜੀ ਰੋਟੀ ਦਾ ਕਿੱਥੋਂ ਦਾ ਤੇਰਾ ਕੀ ਸਾਧਨ ਆ ਤੇਰਾ ਇਹ?
ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਸਰ ਜੀ। ਫੋਰਨ ਕੰਟਰੀ ਦੇ ਵਿੱਚ ਜੋ ਵੀ ਕੋਈ ਸੇਵਾ ਭੇਜ ਦਿੰਦਾ ਦਾਨੀ ਸੱਜਣ ਵੀਰ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਜੇ ਕੋਈ ਵੀਡੀਓ ਦੇਖ ਰਹੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਮਾਲਵਾ ਪੰਜਾਬ ਟੀਵੀ ਵਾਲਿਆਂ ਦਾ ਤਾਂ ਬਹੁਤ ਬਹੁਤ ਦਿਲੋਂ ਧੰਨਵਾਦ ਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਜੀ ਤੁਹਾਡਾ।
ਅੱਜ ਤੁਹਾਡੇ ਪਿੰਡ ਜੋ ਤੀਆਂ ਦਾ ਮੇਲਾ ਭੀਡੀ ਵਾਲੇ ਪਿੰਡ ਸਰਕਾਰੀ ਸਕੂਲ ਵਿਖੇ ਸਮੂਹ ਗ੍ਰਾਮ ਪੰਚਾਇਤ ਤੇ ਸਰਪੰਚ ਜਸਵਿੰਦਰ ਸਿੰਘ ਭੀਡੀਵਾਲਾ ਵੱਲੋਂ ਜੋ ਸੁਖਜੀਤ ਸਿੰਘ ਇੰਜੀਨੀਅਰ ਦੀ ਰਹਿਨੁਮਾਈ ਹੇਠ ਜੋ ਅੱਜ ਕਰਵਾਇਆ ਗਿਆ, ਉਸ ਬਾਰੇ ਕੀ ਕਹਿਣਾ ਚਾਹੇਗਾ?
ਉਹਨਾਂ ਬਾਰੇ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ। ਜੋ ਪੁਰਾਣਾ ਸੱਭਿਆਚਾਰ ਸਾਡੇ ਪ੍ਰਧਾਨ ਸਾਹਿਬ ਜਸਵਿੰਦਰ ਸਿੰਘ ਕਾਲਾ ਪ੍ਰਧਾਨ ਅਤੇ ਸਮੂਹ ਗ੍ਰਾਮ ਪੰਚਾਇਤ ਤੇ ਸਾਡੇ ਇੰਜੀਨੀਅਰ ਸਾਹਿਬ ਜੀ ਹੋਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿੰਨਾ ਵੀ ਸਰ ਜੀ ਤੁਸੀਂ ਕਹੋ, ਤੇ ਤੁਹਾਡਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਹੈ। ਕਿਉਂਕਿ ਸਰ ਜੀ ਮੈਂ ਇੱਕੋ ਹੀ ਗੁਜ਼ਾਰਿਸ਼ ਕਰਨਾ ਚਾਹੁੰਦਾ, ਜਿੰਨੇ ਵੀ ਭਰਾ ਆਪਣੀ ਵੀਡੀਓ ਨੂੰ ਵੇਖ ਰਹੇ ਨੇ, ਜਿੰਨੇ ਵੀ ਆਪਣੇ ਭਰਾ ਦੇਖਣਗੇ ਵੀਡੀਓ ਨੂੰ, ਇੱਕੋ ਹੀ ਸੱਦਾ ਦੇਣਾ ਚਾਹੁੰਦਾ ਵੀ ਪੁਰਾਣਾ ਸੱਭਿਆਚਾਰ ਦੇ ਨਾਲ ਜੁੜੋ ਤੇ ਨਸ਼ਿਆਂ ਦੇ ਨਸ਼ਿਆਂ ਤੋਂ ਦੂਰ ਰਹੋ ਸਰ ਜੀ, ਤੇ ਆਸ਼ਕੀ ਪੁਣੇ ਤੋਂ ਦੂਰ ਰਹੋ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਸਰ ਜੀ।
ਘਰ ਦੀ ਗਰੀਬੀ 'ਚ ਹੋਣ ਕਰਕੇ, ਕੋਈ ਕੰਮ ਨਾ ਹੋਣ ਕਰਕੇ ਅੱਗੇ ਪੜ੍ਹਨ ਬਾਰੇ, ਠੀਕ ਹੈ, ਲੋਕਾਂ ਨੂੰ ਜਿਹੜੇ ਸਾਡੇ ਦਰਸ਼ਕ ਵੇਖ ਰਹੇ ਆ, ਕੀ ਮੈਸੇਜ ਲਾਉਣਾ ਚਾਹੇਂਗੇ ਉਹਨਾਂ ਨੂੰ?
ਸਰ ਜੀ, ਚਾਹੇ ਆਪਾਂ ਘਰੋਂ ਗਰੀਬ ਆ ਜੀ, ਪਰ ਦਿਲ ਦੇ ਦਿਲ ਦੇ ਬਹੁਤ ਅਮੀਰ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਡੇ ਪਿੰਡ ਨਗਰ ਵਾਸੀਆਂ ਨੂੰ, ਜੇ ਕੋਈ ਵੀਡੀਓ ਦੇਖ ਰਿਹਾ, ਕਿ ਸਾਡੇ ਸ- ਸਰਪੰਚ ਸਾਹਿਬ ਜੀ ਔਰ ਸਮੂਹ ਗ੍ਰਾਮ ਪੰਚਾਇਤ ਵੱਲੋਂ ਮੈਨੂੰ ਪਾਲਿਆ ਗਿਆ ਜੀ। ਪੰਜ ਸਾਲ ਦਾ ਸੀਗਾ ਸਰ ਜੀ ਜਦੋਂ ਮੇਰਾ ਫਾਦਰ ਸਾਹਿਬ ਗੁਜ਼ਰੇ ਜੀ। ਪੰਜ ਸਾਲ ਦੇ ਵਿੱਚੋਂ ਮੈਂ ਅੱਜ ਮੈਂ ਸਤਾਰਾਂ ਸਾਢੇ ਸੋਲਾਂ ਸਾਲ ਉਮਰ ਹੈ ਸਰ ਜੀ ਮੇਰੀ। ਸਾਢੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਕੋਈ ਪੰਜ ਦਸ ਸਾਲ ਦੀ ਉਮਰ ਦੇ ਵਿੱਚ ਇੱਟਾਂ ਵਾਲੀ ਰੇਹੜੀ ਤੇ ਸਰ ਜੀ ਮੈਂ ਛੋਲੀਆ ਵੇਚਿਆ ਹੋਇਆ। ਜਦੋਂ ਇੱਟਾਂ ਵਾਲੀ ਰੇਹੜੀ ਤੇ ਆਪਾਂ ਨ- ਇੱਟਾਂ ਧੋਂਦੇ ਹਾਂ ਸਰ ਜੀ, ਉਹ ਤੇ ਆਪਾਂ ਛੋਲੀਆ ਵੇਚਿਆ ਹੋਇਆ ਸਰ ਜੀ। ਕੋਈ ਇਨਸਾਨ ਇਦਾਂ ਦੀ ਗੱਲ ਨਹੀਂ ਕਰ ਸਕਦਾ ਕਿ ਜੋ ਮੈਂ ਕਰ ਰਿਹਾ ਸਰ ਜੀ ਮੀਡੀਆ ਦੇ ਸਾਹਮਣੇ ਵੀ।
ਅੱਗੇ ਤੋਂ ਤੇਰਾ ਕੀ ਏਮ ਹੈ? ਅੱਗੇ ਵਧਣ ਵਾਸਤੇ ਕੀ ਤੇਰਾ ਅੱਗੇ ਦਾ ਏਮ ਹੈ?
ਏਮ ਸਰ ਜੀ ਇਹੀ ਹੈ ਕਿ ਕ੍ਰਿਕਟ ਕਮੈਂਟਰੀ ਕਰਵਾਓ ਤੇ ਆਪਣਾ ਭੀਟੀ ਵਾਲੇ ਦਾ ਨਾਮ ਰੋਸ਼ਨ ਕਰੀਏ ਤੇ ਅਸੀਂ ਵੀ ਯਾਦ ਰੱਖਾਂਗੇ ਵੀ ਸਾਡੇ ਪੰਜਾਬ ਟੀਵੀ ਵਾਲੇ ਆਏ ਸੀ ਤੇ ਉਹ ਸਾਡੀ ਵੀਡੀਓ ਬਣਾ ਕੇ ਗਏ। ਤੁਹਾਡਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਸਰ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।